ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਜਰੇ ਵਿੱਚ ਯੂਨੀਅਨ ਬੈਂਕ ਦੇ ਵਿੱਚੋਂ ਸਿਕਿਉਰਿਟੀ ਗਾਰਡ ਵੱਲੋਂ ਗੋਲੀ ਚਲਾਈ ਗਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ। ਉਸ ਸਿਕਿਉਰਿਟੀ ਗਾਰਡ ਨੂੰ ਜਦੋਂ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ, ਉਹ ਵੀਡੀਓ ਸਾਹਮਣੇ ਨਿਕਲ ਕੇ ਆ ਰਹੀ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਜੇ ਸਿਕਿਉਰਿਟੀ ਗਾਰਡ ਹੈ ਕੌਣ ਹੈ, ਕਿੱਥੋਂ ਤੋਂ ਰਹਿਣ ਵਾਲਾ ਹੈ, ਪੂਰੀ ਜਾਣਕਾਰੀ ਦਵਾਂਗੇ ਆਪਣੇ ਚੈਨਲ ਰਾਹੀਂ ਤੇ ਅੱਗੇ ਵੀ ਤੁਸੀਂ ਆਪਣੇ ਦੋਸਤ ਮਿੱਤਰਾਂ ਤੱਕ ਸ਼ੇਅਰ ਕਰਕੇ ਵੀਡੀਓ ਪਹੁੰਚਾ ਦਿਓ। ਘਟਨਾ ਸਭ ਤੋਂ ਵੱਡੀ ਅੱਜ ਵਾਪਰੀ ਹੈ, ਜਿਸ ਦੇ ਵਿੱਚ ਇੱਕ ਪੱਚੀ ਤੋਂ ਛੱਬੀ ਸਾਲਾਂ ਨੌਜਵਾਨ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਸਿਕਿਉਰਿਟੀ ਗਾਰਡ ਹੈ, ਉਸਦਾ ਨਾਮ ਗੁਰਵਿੰਦਰ ਸਿੰਘ ਹੈ, ਜੋ ਕਿ ਰੋਪੜ ਦੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਦਾ ਰਹਿਣ ਵਾਲਾ ਹੈ, ਜਿਸ ਦੀ ਡਿਊਟੀ ਸਿਕਿਉਰਿਟੀ ਗਾਰਡ ਦੇ ਤੌਰ ਤੇ ਪਿੰਡ ਮਾਜਰਾ ਦੇ ਬਣੇ ਹੋਏ ਯੂਨੀਅਨ ਬੈਂਕ ਦੇ ਵਿੱਚ ਸੀ, ਜੋ ਕਿ ਸਵੇਰੇ ਜਦੋਂ ਬੈਂਕ ਦੇ ਵਿੱਚ ਪਹੁੰਚਦਾ ਹੈ ਤਾਂ ਦਸ ਤੋਂ ਗਿਆਰਾਂ ਵਜੇ ਦੇ ਕਰੀਬ ਤਿੰਨ ਨੌਜਵਾਨ ਬੈਂਕ ਦੇ ਵਿੱਚ ਗੁੱਸੇ ਦੇ ਵਿੱਚ ਆਣ ਕੇ ਪਹੁੰਚਦੇ ਨੇ। ਤਾਂ ਗੁੱਸੇ ਦੇ ਨਾਲ ਜਦੋਂ ਸਿਕਿਉਰਿਟੀ ਗਾਰਡ ਨੂੰ ਬੋਲਦੇ ਨੇ ਕਿ ਸਾਡੀ ਮਾਂ ਜਦੋਂ ਕੁਝ ਦਿਨ ਪਹਿਲਾਂ ਆਈ ਸੀ ਤਾਂ ਤੁਸੀਂ ਬਦਤਮੀਜ਼ੀ ਨਾਲ ਉਸ ਮਾਂ ਨੂੰ ਬੈਂਕ ਦੇ ਵਿੱਚੋਂ ਬਾਹਰ ਕੱਢਿਆ, ਜਿਸ ਤੋਂ ਬਾਅਦ ਉਸ ਨੂੰ ਖਾਤੇ ਦੀ ਜਾਣਕਾਰੀ ਨਹੀਂ ਦਿੱਤੀ ਕਿ ਅਸੀਂ ਅੱਜ ਪੁੱਛਣ ਆਏ ਹਾਂ। ਜਿਸ ਤੋਂ ਬਾਅਦ ਸਿਕਿਉਰਿਟੀ ਗਾਰਡ ਨੇ ਕਿਹਾ ਕਿ ਇੱਥੇ ਬਦਤਮੀਜ਼ੀ ਨਹੀਂ ਕਰਨੀ, ਗਾਲੀ ਗਲੋਚ ਹੁੰਦਾ ਹੈ, ਜਿਸ ਤੋਂ ਬਾਅਦ ਕੁਝ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਿਕਿਉਰਿਟੀ ਗਾਰਡ ਵੱਲੋਂ ਬੈਂਕ ਅਧਿਕਾਰੀਆਂ ਵੱਲੋਂ ਅੰਦਰੋਂ ਬੈਂਕ ਦਾ ਮੇਨ ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ ਹੈ, ਕੁੰਡੀ ਲਗਾ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਤਿੰਨ ਨੌਜਵਾਨ ਬੈਂਕ ਦੇ ਬਾਹਰ ਕੁਝ ਹੱਲਾ ਕਰਦੇ ਨੇ, ਗਾਲੀ ਗਲੋਚ ਕਰਦੇ ਨੇ, ਜਿਸ ਤੋਂ ਬਾਅਦ ਬੈਂਕ ਅਧਿਕਾਰੀ ਸਿਕਿਉਰਿਟੀ ਗਾਰਡ ਨੂੰ ਕਹਿੰਦੇ ਨੇ ਕਿ ਇਹ ਹੱਲਾ ਬੰਦ ਕਰਾਇਆ ਜਾਵੇ, ਕਿਉਂਕਿ ਖਪਤਕਾਰ ਹੋਰ ਵੀ ਬੈਂਕ ਦੇ ਆਣੇ ਨੇ, ਬੈਂਕ ਧਾਰਕ ਆਣੇ ਨੇ, ਤਾਂ ਜਿਨ੍ਹਾਂ ਨੂੰ ਲੈ ਕੇ ਪਰੇਸ਼ਾਨੀ ਹੋਵੇਗੀ। ਜਦੋਂ ਸਿਕਿਉਰਿਟੀ ਗਾਰਡ ਨੇ ਉਹਨਾਂ ਨੂੰ ਰੋਕਣ ਵਾਸਤੇ ਬਾਹਰ ਜਾਣਾ ਸੀ, ਪਰ ਉਸ ਤੋਂ ਪਹਿਲਾਂ ਦੋ ਚੀਜ਼ਾਂ ਸਾਹਮਣੇ ਨੇ। ਸਿਕਿਉਰਿਟੀ ਗਾਰਡ ਨੇ ਜਦੋਂ ਕੁੰਡੀ ਲਗਾਈ ਹੈ, ਉਹ ਸਮਝਦਾਰੀ ਵਾਲਾ ਕੰਮ ਕੀਤਾ ਹੈ ਕਿ ਬੈਂਕ ਨੂੰ ਬਚਾਉਣ ਵਾਸਤੇ, ਕਿ ਬੈਂਕ ਦੇ ਵਿੱਚ ਕੋਈ ਭੰਨ ਤੋੜ ਨਾ ਹੋਵੇ, ਹੋਰ ਤਰੀਕੇ ਦੇ ਕੈਸ਼ ਨੂੰ ਵੀ ਸੁਰੱਖਿਅਤ ਰੱਖਣ ਵਾਸਤੇ ਬੈਂਕ ਕਰ ਜੋ ਸਿਕਿਉਰਿਟੀ ਗਾਰਡ ਹੈ ਉਸਨੇ ਵਧੀਆ ਇਹ ਕੰਮ ਕੀਤਾ ਸੀ। ਪਰ ਬੈਂਕ ਅਧਿਕਾਰੀ ਤੋਂ, ਬੈਂਕ ਸਿਕਿਉਰਿਟੀ ਗਾਰਡ ਤੋਂ ਗਲਤੀ ਕਿੱਥੇ ਹੋਈ ਸੀ? ਜੋ ਗਲਤੀ ਸਾਹਮਣੇ ਆ ਰਹੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ, ਜਦੋਂ ਪਤਾ ਹੈ ਕਿ ਨੌਜਵਾਨ ਗਾਲੀ ਗਲੋਚ ਕਰ ਰਹੇ ਨੇ, ਤਿੰਨ ਨੌਜਵਾਨ ਨੇ, ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ ਸੀ। ਉਦੋਂ ਹੀ ਬੈਂਕ ਅਧਿਕਾਰੀਆਂ ਨੂੰ, ਬੈਂਕ ਸਿਕਿਉਰਿਟੀ ਗਾਰਡ ਨੂੰ ਇਹ ਚਾਹੀਦਾ ਸੀ ਕਿ ਪੁਲਿਸ ਨੂੰ ਫੋਨ ਕਰਦੇ, ਨਜ਼ਦੀਕ ਦੇ ਥਾਣੇ ਨੂੰ ਪੁਲਿਸ ਦੀ ਜਾਣਕਾਰੀ ਦਿੰਦੇ, ਕੁਝ ਨੌਜਵਾਨ ਬੈਂਕ ਦੇ ਬਾਹਰ ਆਣ ਕੇ ਹੱਲਾ ਕਰ ਰਹੇ ਨੇ, ਬੈਂਕ ਦੇ ਵਿੱਚ ਕੰਮ ਦੇ ਵਿੱਚ ਵਾਧਾ ਪਾ ਰਹੇ ਨੇ। ਜਿਸ ਤੋਂ ਬਾਅਦ ਪੁਲਿਸ ਦੇ ਧਿਆਨ ਦੇ ਵਿੱਚ ਮਾਮਲਾ ਆਂਦਾ, ਪੁਲਿਸ ਭਾਵੇਂ ਉਹਨਾਂ ਨੌਜਵਾਨ ਨੂੰ ਗ੍ਰਿਫਤਾਰ ਕਰਦੀ, ਅਰੈਸਟ ਕਰਦੀ ਜਾਂ ਮਾਮਲਾ ਦਰਜ ਕਰਦੀ, ਕਿਸੇ ਤਰੀਕੇ ਦੀ ਵੀ ਕੋਈ ਪੁਲਿਸ ਕਾਰਵਾਈ ਕਰਦੀ, ਉਹ ਕਾਨੂੰਨੀ ਤਰੀਕਾ ਸੀ। ਪਰ ਜਦੋਂ ਸਿਕਿਉਰਿਟੀ ਗਾਰਡ ਦੇ ਹੱਥ ਦੇ ਵਿੱਚ ਰਫਲ ਸੀ, ਰਫਲ ਜਾਂ ਫਿਰ ਕੋਈ ਹਥਿਆਰ ਜਦੋਂ ਕਿਸੇ ਇਨਸਾਨ ਦੇ ਹੱਥ ਵਿੱਚ ਆਉਂਦਾ ਹੈ ਤਾਂ ਕੋਈ ਸਮਝਦਾਰ ਵਾਲਾ, ਸਹਿਮ ਵਾਲਾ ਜਿਹੜਾ ਇਨਸਾਨ ਹੁੰਦਾ, ਜਿਸ ਨੂੰ ਪਤਾ ਹੁੰਦਾ ਕਿ ਇਸਦਾ ਰਿਜ਼ਲਟ ਕੀ ਨਿਕਲਣਾ, ਉਹੀ ਬਚਾਅ ਕਰ ਸਕਦਾ ਹੈ। ਜਦੋਂ ਇਨਸਾਨ ਗੁੱਸੇ ਦੇ ਵਿੱਚ ਹਥਿਆਰ ਹੱਥ ਦੇ ਵਿੱਚ ਹੋਵੇ ਤਾਂ ਕੋਈ ਨਾ ਕੋਈ ਘਟਨਾ ਇਦਾਂ ਦੀ ਮੰਦਭਾਗੀ ਵਾਪਰ ਹੀ ਜਾਂਦੀ ਹੈ। ਜਿਸ ਤੋਂ ਬਾਅਦ ਸਿਕਿਉਰਿਟੀ ਗਾਰਡ, ਤੁਸੀਂ ਦੇਖੋ ਸੀਸੀਟੀਵੀ ਕੈਮਰੇ ਵੀ ਪੂਰਾ ਦਿਸ ਰਿਹਾ ਹੈ ਕਿ ਸਿਕਿਉਰਿਟੀ ਗਾਰਡ ਜਦੋਂ ਨੌਜਵਾਨਾਂ ਨੂੰ ਬਾਹਰ ਚੁੱਪ ਕਰਾਉਣ ਵਾਸਤੇ ਆਂਦਾ ਹੈ ਤਾਂ ਸਿਕਿਉਰਿਟੀ ਗਾਰਡ ਦੇ ਨਾਲ ਉਹ ਨੌਜਵਾਨ ਉਲਝ ਪੈਂਦੇ ਨੇ, ਜਿਸ ਤੋਂ ਬਾਅਦ ਸਿਕਿਉਰਿਟੀ ਗਾਰਡ ਦੀ ਗਨ ਨਾਲ ਨੌਜਵਾਨ ਦੇ ਪੇਟ ਦੇ ਵਿੱਚ ਗੋਲੀ ਲੱਗਦੀ ਹੈ ਤਾਂ ਨੌਜਵਾਨ ਦੀ ਮੌਕੇ ਤੇ ਹੀ ਜਿਹੜਾ ਦੱਸਿਆ ਜਾ ਰਿਹਾ ਕਿ ਇਸ ਤਰੀਕੇ ਦੀ ਇੱਕ ਤਰੀਕੇ ਦੀ ਮੌਤ ਹੀ ਹੋ ਜਾਂਦੀ ਹੈ। ਭਾਵੇਂ ਕਿ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਲੈ ਕੇ ਗਏ ਨੇ ਉਸਦੇ ਦੋਸਤ, ਪਰ ਗੋਲੀ ਜੋ ਰਫਲ ਦੇ ਨਾਲ ਲੱਗੀ ਹੈ, ਕਈ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਰਫਲ ਦੀ ਗੋਲੀ ਇੰਨੀ ਖਤਰਨਾਕ ਹੈ ਕਿ ਜਦੋਂ ਵੀ ਇਨਸਾਨ ਦੇ ਵੱਜਦੀ ਹੈ ਤਾਂ ਉਸਦੇ ਜਿਹੜੇ ਸ਼ਰਲੇ ਨੇ, ਜੋ ਕਿ ਰੌਂਦ ਦੇ ਸ਼ਰਲੇ ਨੇ, ਉਹ ਅੰਦਰ ਜਾ ਕੇ ਜ਼ਹਿਰ ਫੈਲਾ ਦਿੰਦੇ ਨੇ, ਜਿਸ ਤੋਂ ਬਾਅਦ ਕਾਫੀ ਜਿਹੜਾ ਵੱਡਾ ਹੋਲ ਹੋ ਜਾਂਦਾ ਹੈ ਜਿੱਥੇ ਗੋਲੀ ਲੱਗਦੀ ਹੈ, ਫਟ ਜਾਂਦਾ ਹੈ ਮਾਸ। ਪਰ ਉਹ ਜਿਹੜਾ ਮਾਸ ਫਟਿਆ, ਗੋਲੀ ਲੱਗੀ, ਅੰਦਰ ਸ਼ਰਲੇ ਉਸਦੇ ਲੱਗੇ ਨੇ ਤਾਂ ਉਸਨੇ ਪੂਰਾ ਜ਼ਹਿਰ ਫੈਲਾ ਦਿੱਤਾ, ਜਿਸ ਤੋਂ ਬਾਅਦ ਇਲਾਜ ਦੌਰਾਨ ਉਸ ਨੌਜਵਾਨ ਦੀ ਮੌਤ ਹੋਈ ਹੈ। ਪਰ ਹੁਣ ਸਿਕਿਉਰਿਟੀ ਗਾਰਡ ਦੇ ਉੱਤੇ ਮਾਮਲਾ ਦਰਜ ਕਰ ਲਿਆ। ਕਈ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਸਿਕਿਉਰਿਟੀ ਗਾਰਡ ਦੇ ਨਾਲ ਬੈਂਕ ਖੜੇਗਾ, ਜਿਸ ਬੈਂਕ ਨੂੰ ਬਚਾਉਣ ਵਾਸਤੇ, ਬੈਂਕ ਦੀ ਸੁਰੱਖਿਆ ਵਾਸਤੇ ਇਸ ਬੈਂਕ ਸਿਕਿਉਰਿਟੀ ਗਾਰਡ ਦੇ ਨਾਲ ਇਹ ਜਿਹੜੀ ਰਫਲ ਦੇ ਨਾਲ ਘਟਨਾ ਵਾਪਰੀ ਹੈ। ਪਰ ਸਿਕਿਉਰਿਟੀ ਗਾਰਡ ਦੱਸਿਆ ਜਾ ਰਿਹਾ ਹੈ ਕਿ ਜੋ ਸਿਕਿਉਰਿਟੀ ਯੂਨੀਅਨ ਹੁੰਦੀ ਹੈ ਜਾਂ ਸਿਕਿਉਰਿਟੀ ਦੀ ਟੀਮ ਹੁੰਦੀ ਹੈ, ਉਹ ਬੈਂਕ ਤੋਂ ਅਲੱਗ ਹੁੰਦੀ ਹੈ। ਇੱਕ ਉਹਨਾਂ ਦਾ ਐਗਰੀਮੈਂਟ ਹੁੰਦਾ ਹੈ ਜਿਸ ਨੂੰ ਲੈ ਕੇ ਇਹ ਜਿਹੜੇ ਬੈਂਕ ਦੇ ਬਾਹਰ ਸਿਕਿਉਰਿਟੀ ਗਾਰਡ ਰੱਖੇ ਹੁੰਦੇ ਨੇ। ਪਰ ਹੁਣ ਬੈਂਕ ਦੇ ਅਧਿਕਾਰੀ ਬੈਂਕ ਨੂੰ ਬੰਦ ਕਰਕੇ ਚਲੇ ਗਏ ਨੇ। ਦੂਜੇ ਪਾਸੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਦਿੱਤਾ ਹੈ, ਪਰ ਹੁਣ ਸੀਸੀਟੀਵੀ ਕੈਮਰੇ ਵੀ ਜਿਹੜੀ ਫੁਟੇਜ ਸਾਹਮਣੇ ਆ ਗਈ ਹੈ। ਦੂਜੇ ਪਾਸੇ ਹੁਣ ਇਸ ਮਾਮਲੇ ਵਿੱਚ ਹੋਰ ਕੀ ਸਾਹਮਣੇ ਨਿਕਲ ਕੇ ਆਉਂਦਾ, ਮਾਮਲਾ ਸਮੇਂ ਦੱਸੇਗਾ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।